ਲੱਗੀ ਹੈ।
ਨਹੀਂ ਦੇਖੋ, ਮੈਂ ਤੇ ਮੰਡੀ ਗੋਬਿੰਦਗੜ੍ਹ ਆਇਆ ਸੀ ਔਰ ਹਮੇਸ਼ਾ ਜਦੋਂ ਮੈਂ ਆਉਣਾ, ਕੋਸ਼ਿਸ਼ ਕਰਦਾ ਹੁੰਦਾ ਕਿ ਇੱਥੇ ਜਿਹੜੇ ਇੰਡਸਟਰੀਲਿਸਟ ਨੇ, ਦੂਸਰੇ ਲੋਕ ਨੇ, ਸਾਡੇ ਲੀਡਰ ਨੇ, ਉਹਨਾਂ ਨੂੰ ਸਾਰਿਆਂ ਨੂੰ ਮਿਲਿਆ ਜਾਵੇ। ਤੇ ਬੌਬੀ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਸਾਡੀ ਇੰਡਸਟਰੀਲਿਸਟ ਵੀ ਹੈਗੇ ਆ, ਸਾਡੀ ਪਾਰਟੀ ਦੇ ਲੀਡਰ ਵੀ ਆ, ਤੇ ਇਹਨਾਂ ਦੇ ਦਫ਼ਤਰ 'ਚ ਅੱਜ ਸਾਰੇ ਲੋਕ ਇਕੱਠੇ ਹੋਏ ਆ ਔਰ ਡਿਸਕਸ਼ਨ ਚੱਲ ਰਹੀ ਹੈ ਕਿ ਕੀ ਪ੍ਰੋਬਲਮ ਆ ਮੰਡੀ ਗੋਬਿੰਦਗੜ੍ਹ ਦੀਆਂ ਜਿਹੜੀਆਂ ਸਟੀਲ ਰੋਲਿੰਗ ਮਿਲਸ ਨੇ, ਉਹਨਾਂ ਦੀ ਕੀ ਪ੍ਰੋਬਲਮ ਹੈਗੀ ਆ। ਔਰ ਮੇਨ ਗੱਲ ਜਿਹੜੀ ਹੋ ਰਹੀ ਹੈ, ਇੱਕ ਤਾਂ ਜਿਹੜਾ ਐਨ ਜੀ ਟੀ ਦਾ ਆਰਡਰ ਆ ਉਹਦੀ ਗੱਲ ਹੋਈ ਆ, ਠੀਕ ਹੈ ਜੀ, ਕੋਈ ਫਿਊਲ ਦੀ ਗੱਲ ਹੋਈ ਆ, ਜੀ ਐਸ ਟੀ ਦੀ ਗੱਲ ਹੋਈ ਆ, ਕੁਛ ਹੋਰ ਜੀ ਐਸ ਟੀ ਦੀਆਂ ਸਮੱਸਿਆਵਾਂ ਦੀ ਗੱਲ ਹੋਈ ਆ। ਮੈਂ ਇਹੀ ਕਿਹਾ ਕਿ ਭਾਈ ਮੈਨੂੰ ਲਿਖ ਕੇ ਦਿਓ ਔਰ ਜਿਹੜੀ ਜਿਹੜੀ ਗੱਲ ਮੈਂ ਕੇਂਦਰ ਸਰਕਾਰ ਨਾਲ ਗੱਲ ਕਰਕੇ ਕਰਵਾ ਸਕਦਾ, ਉਹਦੀ ਮੈਂ ਕੋਸ਼ਿਸ਼ ਕਰੂੰਗਾ। ਦੂਸਰੀ ਗੱਲ ਇਹ ਕਿ ਦੱਸ ਰਿਹਾ ਕਿ ਮੰਡੀ ਗੋਬਿੰਦਗੜ੍ਹ 'ਚ ਟ੍ਰੈਫਿਕ ਦੀ, ਹਾਲਾਂਕਿ ਇੱਕ ਮੈਂ ਅੰਬੇ ਬਾਜਰਾ ਵਾਲਾ ਮੈਂ ਅੰਡਰ ਬ੍ਰਿਜ ਬਣਾਤਾ ਸੀ, ਇਹ ਕਹਿ ਰਿਹਾ ਕਿ ਇਹ ਤਾਂ ਤੁਸੀਂ ਸਾਰੀ ਰੋਡ ਹੀ ਇਹਨੂੰ ਪਿਲਰਸ 'ਤੇ ਕਰਾਓ, ਕਿਉਂਕਿ ਸਾਨੂੰ ਕਈ ਜਗ੍ਹਾ ਜਗ੍ਹਾ ਸਾਨੂੰ ਉਹ ਰਸਤੇ ਚਾਹੀਦੇ ਆ। ਤੇ ਉਹਦੀ ਵੀ ਮੈਂ ਕਿਹਾ ਹੈਗਾ ਕਿ ਅਸੀਂ ਨੈਸ਼ਨਲ ਹਾਈਵੇ ਵਾਲਿਆਂ ਨੂੰ ਇੱਥੇ ਹੀ ਬੁਲਾ ਲੈਂਦੇ ਹਾਂ, ਇੱਥੇ ਬੁਲਾ ਕੇ ਮੰਡੀ ਗੋਬਿੰਦਗੜ੍ਹ 'ਚ ਮੀਟਿੰਗ ਕਰਦੇ ਹਾਂ ਔਰ ਨਾਲ ਹੀ ਖੰਨੇ ਵਾਲਿਆਂ ਦੀ ਵੀ ਮੀਟਿੰਗ ਕਰ ਲਾਂਗੇ ਔਰ ਫਿਰ ਉਸ ਦਿਨ ਇੱਕ ਫਾਈਨਲ ਕਰਕੇ ਗੱਲ ਨੂੰ ਉਹਨਾਂ ਤੋਂ ਵੀ ਪੁੱਛਦੇ ਹਾਂ ਔਰ ਇਹਨੂੰ ਗਡਕਰੀ ਸਾਹਿਬ ਨੂੰ ਜਾ ਕੇ ਮਿਲਦੇ ਹਾਂ ਕਿ ਇਹ ਸਾਰੀ ਸੜਕ ਨੂੰ ਇੱਥੋਂ ਨਹਿਰ ਤੋਂ ਲੈ ਕੇ ਉਹ ਭੱਟੀਆਂ ਤੱਕ, ਖੰਨੇ ਤੋਂ ਬਾਹਰ ਤੱਕ ਇਹਨੂੰ ਇਹਨੂੰ ਪਿਲਰਸ 'ਤੇ ਕਰ ਦਿਓ, ਸੋ that ਇਹਨਾਂ ਦੀ ਜਿਹੜੀ ਸਾਰੀ ਸਮੱਸਿਆ ਹੱਲ ਹੋ ਜਾਏ। ਉਹਦੀ ਵੀ ਮੈਂ ਕੋਸ਼ਿਸ਼ ਕਰਾਂਗਾ।